ਦੋ ਹਜ਼ਾਰ ਸੱਤ ਸ਼ਿਕਾਇਤ ਦਿੱਤੀ ਸੀ, ਇਹਨਾਂ ਨੇ ਮੇਰੇ ਤੇ ਇੱਕ ਪਰਚਾ ਦਰਜ ਕਰਤਾ ਸੀ ਝੂਠਾ। ਪਹਿਲਾਂ ਇਹਨਾਂ ਨੇ ਮੇਰੇ ਤੋਂ ਡਿਮਾਂਡ ਕੀਤੀ ਸੀ ਪੰਜਾਹ ਹਜ਼ਾਰ ਦੀ, ਮੈਂ ਦਿੱਤਾ ਨਹੀਂ ਸੀ।
ਹੂੰ
ਜਦੋਂ ਫਿਰ ਪਤਾ ਇਹਨਾਂ ਨੂੰ ਲੱਗ ਗਿਆ ਵੀ ਮੇਰੀ ਰਿਕਾਰਡਿੰਗ ਹੋ ਗਈ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਸਾਡੇ ਛੇਆਂ ਜਣੇ ਤੇ ਪਰਚਾ ਦਰਜ ਕਰਤਾ ਸੀ। ਇੱਕ ਕਿਹੜੀ ਮੁੱਖ ਗਵਾਹ ਬਣੀ ਸੀਗੀ, ਮਨਪ੍ਰੀਤ ਵਾਧਾ ਗਵਾਹ ਬਣੀ ਸੀ, ਉਹਦਾ ਤਾਂ ਕੇਸ ਚੱਲ ਰਿਹਾ ਹਜੇ।
ਮਨਪ੍ਰੀਤ।
ਇੱਕ ਮਨਜੀਤ ਕੌਰ ਸੀ ਡੋਰੀ ਖੱਤਰਿਆਂ ਦੀਆਂ, ਉਹਦਾ ਕਤਲ ਕਰਤਾ ਸੀ ਉਹਦਾ।
ਹੂੰ ਹੂੰ
ਅਠਾਰਾਂ ਸਾਲ ਹੋ ਗਏ, ਅਠਾਰਾਂ ਸਾਲਾਂ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਬਹੁਤ ਆਇਆ, ਥੋੜੇ ਨਹੀਂ ਬਹੁਤੇ ਆਏ ਆ।
ਹੂੰ
ਉਹਦੇ ਵਿੱਚ ਪਰਚੇ ਵੀ ਹੋਏ ਆ, ਜਵਾਕਾਂ ਨੂੰ ਵੀ ਇੱਕ ਦਿਨ ਅੰਦਰ ਰੱਖਿਆ ਗਿਆ, ਵਾਈਫ ਨੂੰ ਵੀ ਅੰਦਰ ਰੱਖਿਆ ਗਿਆ ਮਹਿਣੇ ਥਾਣੇ 'ਚ।
ਹੂੰ
ਇੱਥੇ ਜਸਵੀਰ ਸਿੰਘ ਸੀ, ਇੱਕ ਸੌ ਪੈਂਤੀ ਨੰਬਰ ਬੈਲਟ ਨੰਬਰ ਉਹਦਾ ਚੰਡੀਗੜ੍ਹ ਦਾ, ਉਹਨੇ ਫੜਿਆ ਸੀਗਾ, ਪਰਚਾ ਦਰਜ ਕਰਾਇਆ ਸੀ ਇਹਨਾਂ ਨੇ, ਪਰ ਮੈਂ ਫਿਰ ਵੀ ਦਬਿਆ ਨਹੀਂ ਇਹਨਾਂ ਤੋਂ।
ਹੂੰ ਦੋ ਹਜ਼ਾਰ ਸੱਤ ਦੇ ਮੋਗਾ ਸੈਕਸ ਸਕੈਂਡਲ ਮਾਮਲੇ ਦੇ ਵਿੱਚ ਜਿਹੜੇ ਆਰੋਪੀ ਸੀਗੇ, ਦੋਸ਼ੀ ਸੀਗੇ, ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਜਾਣੀ ਸੀਗੀ। ਅਦਾਲਤ ਨੇ ਦੋਵਾਂ ਧਿਰਾਂ ਦੀ ਦਲੀਲਾਂ ਤੋਂ ਬਾਅਦ ਜਿਹੜਾ ਹੈਗਾ ਫੈਸਲਾ ਇੱਕ ਵਾਰ ਫੇਰ ਸੁਰੱਖਿਅਤ ਰੱਖ ਦਿੱਤਾ ਗਿਆ। ਸੋਮਵਾਰ ਨੂੰ ਜਿਹੜੇ ਆਰੋਪੀ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਇਸ ਵੇਲੇ ਰਣਜੀਤ ਸਿੰਘ ਜੀ, ਜਿਹੜੇ ਕਿ ਇਸ ਪੂਰੇ ਮਾਮਲੇ ਦੇ ਸ਼ਿਕਾਇਤਕਰਤਾ ਨੇ, ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਹੈ ਪੂਰੀ ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਤੇ ਦੋ ਹਜ਼ਾਰ ਸੱਤ ਤੋਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ ਜਿਹੜੀਆਂ ਇਸ ਪੂਰੇ ਮਾਮਲੇ ਲੈ ਕੇ। ਅਹ ਰਣਜੀਤ ਜੀ, ਇਹ ਦੱਸੋ ਪਹਿਲਾਂ ਸਭ ਤੋਂ ਪਹਿਲਾਂ ਕੀ ਸ਼ਿਕਾਇਤ ਤੁਸੀਂ ਜਿਹੜੀ ਦਿੱਤੀ ਸੀਬੀਆਈ ਨੂੰ ਜਿਹੜੀ ਇਸ ਪੂਰੇ ਮਾਮਲੇ ਨੂੰ ਲੈ ਕੇ ਜੀ?
ਮੈਂ ਏਡੀਜੀਪੀ ਲਾਅ ਐਂਡ ਆਰਡਰ ਸ਼ਿਕਾਇਤ ਦਿੱਤੀ ਸੀ ਦੋ ਹਜ਼ਾਰ ਸੱਤ ਚ, ਹੂੰ ਚੰਦਰ ਸ਼ੇਖਰ ਜੀ ਸੀਗੇ ਏਡੀਜੀਪੀ, ਉਹਨੂੰ ਦੋ ਹਜ਼ਾਰ ਸੱਤ ਸ਼ਿਕਾਇਤ ਦਿੱਤੀ ਸੀ।
ਹੂੰ
ਇਹਨਾਂ ਨੇ ਮੇਰੇ ਤੇ ਇੱਕ ਪਰਚਾ ਦਰਜ ਕਰਤਾ ਸੀ ਝੂਠਾ। ਪਹਿਲਾਂ ਇਹਨਾਂ ਨੇ ਮੇਰੇ ਤੋਂ ਡਿਮਾਂਡ ਕੀਤੀ ਸੀ ਪੰਜਾਹ ਹਜ਼ਾਰ ਦੀ, ਮੈਂ ਦਿੱਤਾ ਨਹੀਂ ਸੀ।
ਹੂੰ
ਜਦੋਂ ਫਿਰ ਪਤਾ ਇਹਨਾਂ ਨੂੰ ਲੱਗ ਗਿਆ ਵੀ ਮੇਰੀ ਰਿਕਾਰਡਿੰਗ ਹੋ ਗਈ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਸਾਡੇ ਛੇਆਂ ਜਣੇ ਤੇ ਪਰਚਾ ਦਰਜ ਕਰਤਾ ਸੀ।
ਹੂੰ ਸੀਬੀਆਈ ਦੇ ਵਿੱਚ ਇਹਦੇ ਬਾਅਦ ਮਾਮਲਾ ਸੀਬੀਆਈ ਤੇ ਕਿਵੇਂ ਚਲਾ ਗਿਆ? ਪਹਿਲਾਂ ਤੁਸੀਂ ਜਦ ਪੰਜਾਬ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਉਹ ਤੋਂ ਬਾਅਦ ਇਹ ਮਾਮਲਾ ਸੀਬੀਆਈ ਨੂੰ ਕਿਵੇਂ ਟ੍ਰਾਂਸਫਰ ਹੋਇਆ? ਉਦੋਂ ਸੀਬੀਆਈ ਨੂੰ ਵੀ ਤੁਸੀਂ ਸ਼ਿਕਾਇਤ ਦਿੱਤੀ ਸੀ?
ਸੀਬੀਆਈ ਨੂੰ ਕਹਿੰਦੇ ਹਾਈ ਕੋਰਟ ਨੇ ਸੂ ਮੋਟੋ ਲਿਆ ਸੀਗਾ, ਉਹਦੇ ਵਿੱਚ ਫਿਰ ਕੇਸ ਜ਼ਿਆਦਾ ਹਾਈ ਪ੍ਰੋਫਾਈਲ ਕਰਕੇ, ਲੋਕਾਂ ਦਾ ਜ਼ਿਆਦਾ ਨਾਂ ਆਉਂਦਾ ਕਰਕੇ ਕਿਹੜੀ ਇਨਕੁਆਇਰੀ ਕੀਤੀ ਸੀ ਪੁਲਿਸ ਨੇ, ਜਦੋਂ ਪਤਾ ਲੱਗਿਆ ਉਹਨੇ ਹਾਈ ਕੋਰਟ ਨੇ ਸਟੇਟਸ ਰਿਪੋਰਟ ਮੰਗੀ, ਉਹ ਡੀਐਸਪੀ ਬਾਘਾ ਪੁਰਾਣਾ ਭੁਪਿੰਦਰ ਸਿੰਘ ਨੇ ਸਾਰੀ ਰਿਪੋਰਟ ਜਦੋਂ ਦਿੱਤੀ ਉੱਥੇ, ਉਹ ਤੋਂ ਫਿਰ ਜ਼ਾਹਰ ਹੋ ਗਿਆ ਸੀ ਵੀ ਵੀ ਇਹ ਕੇਸ ਹਾਈ ਪ੍ਰੋਫਾਈਲ ਆ ਤੇ ਇਹਨਾਂ ਤੇ ਦਬਾਅ ਪੈ ਰਿਹਾ।
ਹੂੰ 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 ਹੂੰ
ਪਰ ਡੀਐਸਪੀ ਬਾਘਾ ਪੁਰਾਣਾ ਨੇ ਬਹੁਤ ਵਧੀਆ ਇਨਕੁਆਇਰੀ ਕੀਤੀ ਸੀ ਤੇ ਕੋਰਟ ਸੈਟੀਸਫਾਈ ਵੀ ਸੀ ਉਹਦੇ ਤੇ।
ਹੂੰ
ਉਹ ਤੇ ਫਿਰ ਵੱਡੇ ਅਫਸਰ ਕਰਕੇ, ਕੁਝ ਪੋਲੀਟੀਕਲ ਦਬਾਅ ਕਰਕੇ ਫਿਰ ਉਹਨਾਂ ਨੇ ਕੋਰਟ ਨੇ ਸੀਬੀਆਈ ਨੂੰ ਮਾਰਕ ਕਰਤਾ ਸੀ।
ਇਸ ਮਾਮਲੇ 'ਚ ਕਿਹੜੇ ਕਿਹੜੇ ਆਰੋਪੀ ਸੀਗੇ ਤੇ ਇਹਨਾਂ ਦਾ ਕੀ ਕੀ ਰੋਲ ਸੀਗਾ, ਇਹ ਦੱਸੋਗੇ ਜਰਾ?
ਇਹਨਾਂ ਦੇ ਆਰੋਪੀਆਂ ਤੇ ਸਾਰਿਆਂ ਦੇ ਪੈਸੇ ਲੈਣ ਦੇਣ ਦਾ ਹੀ ਰੋਲ ਸੀਗਾ ਜਾਂ ਗਲਤ ਕਿਸੇ ਨੂੰ ਫਸਾਉਣਾ, ਠੀਕ ਹੈ, ਇਹ ਸੀਗਾ।
ਹੂੰ
ਤੇ ਬਾਕੀ ਇਹਦੇ ਚ ਇੱਕ ਕਿਹੜੀ ਮੁੱਖ ਗਵਾਹ ਬਣੀ ਸੀਗੀ, ਮਨਪ੍ਰੀਤ ਵਾਧਾ ਗਵਾਹ ਬਣੀ ਸੀ, ਉਹਦਾ ਤਾਂ ਕੇਸ ਚੱਲ ਰਿਹਾ ਹਜੇ।
ਮਨਪ੍ਰੀਤ।
ਇੱਕ ਮਨਜੀਤ ਕੌਰ ਸੀ ਡੋਰੀ ਖੱਤਰਿਆਂ ਦੀਆਂ, ਉਹਦਾ ਕਤਲ ਕਰਤਾ ਸੀ।
ਹੂੰ ਹੂੰ
ਉਹਦਾ ਖਬਰ ਵੀ ਆਈ ਸੀ ਪਿੱਛੇ ਜਿਹੇ ਦੋ ਹਜ਼ਾਰ ਅਠਾਰਾਂ ਚ ਵੀ ਇਸ ਕੇਸ ਦੇ ਨਾਲ ਵਿੱਚ ਬੰਦਿਆਂ ਨੇ ਉਹਦਾ ਕਤਲ ਕੀਤਾ, ਪਰ ਉਹਦੀ ਕੋਈ ਪੈਰਵਾਈ ਨਾ ਕਰਨ ਕਰਕੇ ਉਹ ਕੇਸ ਉੱਥੇ ਰਫਾ ਦਫਾ ਹੋ ਗਿਆ।
ਹੂੰ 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 ਹੁਣ ਤੁਸੀਂ ਇਸ ਪੂਰੇ ਮਾਮਲੇ 'ਚ ਕਿਸ ਤਰ੍ਹਾਂ ਦੀ ਸਜ਼ਾ ਦੀ ਅ, ਅਪੀਲ ਕਰਦੇ ਹੋ? ਕਿਉਂਕਿ ਦੋ ਹਜ਼ਾਰ ਸੱਤ ਦਾ ਇਹ ਮਾਮਲਾ ਹੈਗਾ, ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਆ ਗਿਆ, ਇੰਨਾ ਵਰਸਾ ਜਿਹੜੇ ਬੀਤ ਚੁੱਕੇ ਨੇ, ਕਿੰਨੀਆਂ ਅ, ਪਰੇਸ਼ਾਨੀਆਂ ਤੁਹਾਨੂੰ ਸਾਹਮਣਾ, ਕੋਈ ਤੁਹਾਨੂੰ ਕੋਈ ਧਮਕੀ, ਕੋਈ ਕਿਸ ਤਰ੍ਹਾਂ ਦੀ?
ਅਠਾਰਾਂ ਸਾਲ ਹੋ ਗਏ, ਅਠਾਰਾਂ ਸਾਲਾਂ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਬਹੁਤ ਆਇਆ, ਥੋੜੇ ਨਹੀਂ ਬਹੁਤੇ ਆਏ ਆ।
ਹੂੰ
ਉਹਦੇ ਵਿੱਚ ਪਰਚੇ ਵੀ ਹੋਏ ਆ, ਜਵਾਕਾਂ ਨੂੰ ਵੀ ਇੱਕ ਦਿਨ ਅੰਦਰ ਰੱਖਿਆ ਗਿਆ, ਵਾਈਫ ਨੂੰ ਵੀ ਅੰਦਰ ਰੱਖਿਆ ਗਿਆ ਮਹਿਣੇ ਥਾਣੇ 'ਚ।
ਹੂੰ
ਇੱਥੇ ਜਸਵੀਰ ਸਿੰਘ ਸੀ, ਇੱਕ ਸੌ ਪੈਂਤੀ ਨੰਬਰ ਬੈਲਟ ਨੰਬਰ ਉਹਦਾ ਚੰਡੀਗੜ੍ਹ ਦਾ, ਉਹਨੇ ਫੜਿਆ ਸੀਗਾ, ਪਰਚਾ ਦਰਜ ਕਰਾਇਆ ਸੀ ਇਹਨਾਂ ਨੇ, ਪਰ ਮੈਂ ਫਿਰ ਵੀ ਦਬਿਆ ਨਹੀਂ ਇਹਨਾਂ ਤੋਂ।
ਹੂੰ ਹੁਣ ਕਿਸ ਤਰ੍ਹਾਂ ਦੀ ਸਜ਼ਾ ਦੀ ਅਪੀਲ ਕਰਦੇ ਹੋ? ਸੋਮਵਾਰ ਤੱਕ ਫਿਰ ਜਿਹੜਾ ਹੈਗਾ ਫੈਸਲਾ ਸੁਰੱਖਿਅਤ ਰੱਖਿਆ ਗਿਆ ਹੈਗਾ।
ਸਜ਼ਾ ਕੋਰਟ ਵੇਖੋ, ਸਖਤ ਤੋਂ ਸਖਤ ਹੀ ਸਜ਼ਾ ਦਊ, ਉਮੀਦ ਆ ਪੂਰੀ।
ਇਹਨਾਂ ਦਾ ਜਿਹੜੇ ਐਸਐਸਪੀ ਸੀਗੇ ਤੇ ਇਹ ਐਸਪੀ ਸੀਗੇ, ਇਹਨਾਂ ਦਾ ਤੇ ਦੋ- ਦੋ ਥਾਣੇ ਦਾ ਕੀ ਰੋਲ ਸੀਗਾ ਇਹਨਾਂ ਦਾ, ਥੋੜਾ ਦੱਸੋਗੇ?
ਇਹ ਸਿਟੀ ਵਨ ਤੋਂ ਚੱਲਿਆ ਸੀ ਕੰਮ।
ਹਾਂਜੀ।
ਹਾਂ, ਪਰਚਾ ਦਰਜ ਕਰਕੇ ਇਹਨਾਂ ਨੇ ਲਿਸਟ ਬਣਾ ਲਈ, ਨਾਂ ਦੇਤਾ, ਕਢਾਤਾ, ਬੁਲਾ ਲਿਆ, ਫੜ ਕੇ ਅੰਦਰ ਦੇਤਾ, ਹਵਾਲਾਤ 'ਚ ਪੈਸੇ ਲੈ ਲਏ, ਮੁੜ ਕੇ ਐਫੀਡੇਵਿਟ ਦੇਤਾ। ਬਹੁਤ ਕੁਝ ਹੋਇਆ ਇਹਦੇ 'ਚ, ਬਹੁਤ ਬੰਦੇ ਹਜੇ ਇਹਦੇ ਮੂਹਰੇ ਆਏ ਨਹੀਂ।
ਨਹੀਂ।
ਹਾਂ, ਇਹ ਤਾਂ ਸਿਰਫ ਕਿਹੜੇ ਅਹ, ਕਾਗਜ਼ਾਂ ਸੀ ਉਹੀ ਆਏ ਆ ਮੂਹਰੇ, ਕਿਹੜੇ ਹਜੇ ਲ- ਡਾਕਟਰ ਜਾਂ ਹੋਰ ਵੱਡੇ ਵੱਡੇ ਸੀਗੇ, ਉਹ ਤਾਂ ਹਜੇ ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਵਾਲੇ, ਉਹ ਤਾਂ ਮੂਹਰੇ ਆਏ ਨਹੀਂ ਹਜੇ।
ਇਹਦੇ ਚ ਕਿੰਨੀਆਂ ਕੁ ਗਵਾਹੀਆਂ ਹੋਈਆਂ ਜੀ ਪੂਰੇ ਮਾਮਲੇ 'ਚ?
ਇਹ 'ਚ ਮੇਰੇ ਲਗਭਗ ਸਵਾ ਸੌ ਤੋਂ ਉੱਪਰ ਗਵਾਹੀ ਸੀਗੀ। ਹਾਂ।
ਬਿਲਕੁਲ ਜੀ, ਇਹ ਸਨ ਰਣਜੀਤ ਸਿੰਘ ਜੀ, ਜਿਹੜੇ ਕਿ ਇਸ ਪੂਰੇ ਮਾਮਲੇ ਦੇ ਮਦਈ ਸੀਗੇ। ਇਹਨਾਂ ਵੱਲੋਂ ਜਿਹੜੀ ਸ਼ਿਕਾਇਤ ਦਿੱਤੀ ਗਈ ਸੀਗੀ ਤੋਂ ਬਾਅਦ ਇਹ ਮਾਮਲਾ ਜਿਹੜਾ ਗਾ ਸੀਬੀਆਈ 'ਚ ਗਿਆ ਸੀਗਾ ਹਾਈ ਕੋਰਟ ਦੇ ਅ, ਆਦੇਸ਼ਾਂ ਤੋਂ ਬਾਅਦ, ਤੇ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਸੀਬੀਆਈ ਦੇ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਸੀ। ਸੋ ਇਸ ਪੂਰੇ ਮਾਮਲੇ ਵਿੱਚ ਅਠਾਰਾਂ ਸਾਲ ਬਾਅਦ ਜਿਹੜਾ ਗਾ ਹੁਣ ਫੈਸਲਾ ਹੋਣ ਜਾ ਰਿਹਾ ਹੈਗਾ। ਸੋਮਵਾਰ ਨੂੰ ਕੀ ਇਹਦੇ ਵਿੱਚ ਫੈਸਲਾ ਹੁੰਦਾ ਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਜਗਜੀਤ ਦੇ ਨਾਲ ਦਲਜੀਤ ਸਿੰਘ, PTC News, ਮੋਹਾਲੀ।